ਸੁਖਵੀਰ ਸਿੰਘ ਬਾਦਲੂਰੀ ਕਹਿੰਦੇ ਨੇ ਪੰਜਾਬ ਨੂੰ ਡਾਂਗ ਵਾਲਾ ਮੁੱਖ ਮੰਤਰੀ ਚਾਹੀਦਾ ਜਿਹੜਾ ਡਾਂਗ ਦੇ ਨਾਲ ਚਲਾਵੇ ਤਾਂ ਸ਼ਾਇਦ ਸੁਖਵੀਰ ਸਿੰਘ ਬਾਦਲੂਰੀ ਇਹ ਕਹਿਣਾ ਚਾਹੁੰਦੇ ਨੇ ਕਿ ਜੋ ਟੀਚਰ ਉਹ ਕੱਟਦੇ ਰਹੇ ਨੇ ਉਦਾਂ ਦਾ ਬੰਦਾ ਚਾਹੀਦਾ ਜੋ ਬੇਰੁਜ਼ਗਾਰ ਉਹ ਕਟਵਾਉਂਦੇ ਰਹੇ ਨੇ ਉਹੋ ਜਿਹਾ ਬੰਦਾ ਚਾਹੀਦਾ ਇਹ ਵੀ ਦੱਸ ਦਿੰਦੇ ਸੁਖਵੀਰ ਸਿੰਘ ਬਾਦਲ ਜੀ ਕਿ ਕੀ ਪੰਜਾਬ ਨੂੰ ਇਸ ਤਰ੍ਹਾਂ ਦਾ ਮੁੱਖ ਮੰਤਰੀ ਚਾਹੀਦਾ ਜੋ નિਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾਵੇ ਉਹਨਾਂ ਦੇ ਉੱਤੇ ਸੀਵਰੇਜ ਵਾਲੇ ਗੰਦੇ ਪਾਣੀ ਦੀਆਂ 부ਛਾਰਾਂ ਮਾਰੇ નિਹੱਥੇ ਲੋਕਾਂ ਨੂੰ ਸਿਰਫ ਇਸ ਕਰਕੇ ਗੋਲੀਆਂ ਮਰਵਾ ਦਿਵੇ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਵਿਰੋਧ ਕਿਉਂ ਕਰ ਰਹੇ ਨੇ ਕੀ ਪੰਜਾਬ ਨੂੰ ਇਸ ਤਰ੍ਹਾਂ ਦਾ ਮੁੱਖ ਮੰਤਰੀ ਚਾਹੀਦਾ ਜੇਹੋ ਤੇ ਤੁਹਾਡੇ ਵੇਲੇ ਮੁੱਖ ਮੰਤਰੀ ਸੀ ਜਾ ਤੁਸੀਂ ਬੰਡ ਦੀ ਤਾਕ ਦੇ ਵਿੱਚ ਉਦੋਂ ਸੀ ਇਸ ਤਰ੍ਹਾਂ ਦਾ ਮੁੱਖ ਮੰਤਰੀ ਚਾਹੀਦਾ ਜੋ ਕਿ ਕੰਟਰੋਵਰਸ਼ੀਅਲ ਡੇਰਿਆਂ ਦੇ ਨਾਲ ਮੁਲਾਕਾਤਾਂ ਕਰੇ ਤੇ ਸਿਰਫ ਵੋਟ ਦੀ ਖਾਤਰ ਪੰਜਾਬ ਨੂੰ ਛਿੱਕੇ ਟੰਗ ਦੇਵੇ ਕੀ ਇਸ ਤਰ੍ਹਾਂ ਦਾ ਮੁੱਖ ਮੰਤਰੀ ਚਾਹੀਦਾ ਕੀ ਇਸ ਤਰ੍ਹਾਂ ਦਾ ਮੁੱਖ ਮੰਤਰੀ ਵੀ ਚਾਹੀਦਾ ਇਹ ਵੀ ਦੱਸੁੰਦੇ ਜਿਹੜਾ ਕਿ ਨਸ਼ਾ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕਰੇ ਤੇ ਉਹਨਾਂ ਨੂੰ ਫੜੇ ਨਾ ਸਗੋਂ ਪੰਜਾਬ ਦੀ ਜਵਾਨੀ ਨੂੰ ਨਸ਼ੇ ਦੇ ਇੱਕ ਡੂੰਗੀ ਖੱਡ ਦੇ ਵਿੱਚ ਧੱਕ ਦੇਵੇ ਕੀ ਇਸ ਤਰ੍ਹਾਂ ਦਾ ਮੁੱਖ ਮੰਤਰੀ ਚਾਹੀਦਾ ਵੈਸੇ ਇਹ ਸਾਰੇ ਜਿੰਨੀਆਂ ਮੈਂ ਅਲਾਮਤਾਂ ਗਿਣੀਆਂ ਨੇ ਇਦੋਂ ਕਿਤੇ ਵੱਧ ਜਦੋਂ ਤੁਸੀਂ ਡਿਪਟੀ ਮੁੱਖ ਮੰਤਰੀ ਸੀ ਗ੍ਰਹਿ ਮੰਤਰਾਲਾ ਤੁਹਾਡੇ ਕੋਲ ਸੀ ਉਸ ਵੇਲੇ ਤੁਸੀਂ ਪੰਜਾਬ ਨੂੰ ਇਹ ਟਰੇਲਰ ਵਖਾ ਚੁੱਕੇ ਹੋ ਪੰਜਾਬ ਵਾਲੇ ਤੁਹਾਡੀ डान ਛੱਡੋ ਤੁਹਾਡੀ ਕਿਸੇ ਗੱਲ ਦੇ ਉੱਤੇ ਵਿਸ਼ਵਾਸ ਕਰਨ ਦੇ ਵਾਸਤੇ ਤਿਆਰ ਨਹੀਂ